ਬੱਲੇ ਰਮਨীত ਬਿੱਟੂ ਜੀ ਬੱਲੇ ਕਿਆ ਬਾਤਾਂ ਤੁਹਾਡੀਆਂ ਜੇ ਕਰ ਮਾੜੀ ਸੋਚ ਤੁਹਾਡੇ ਤੋਂ ਮਤਲਬ ਤੁਸੀਂ ਟਿਊਸ਼ਨ ਦਿਓ ਮਾੜੀ ਸੋਚ ਦੀ ਮੇਰੇ ਹਿਸਾਬ ਦੇ ਨਾਲ ਤੁਹਾਨੂੰ ਰਾਜਨੀਤੀ ਛੱਡ ਕੇ ਇੱਕ ਟਿਊਸ਼ਨ ਲੈਣੀ ਚਾਹੀਦੀ ਹੈ ਟਿਊਸ਼ਨ ਦੇਣੀ ਚਾਹੀਦੀ ਆ ਟਿਊਸ਼ਨ ਜਿਹੜੀ ਦੇਣੀ ਚਾਹੀਦੀ ਆ ਉਹ ਮਾੜੀ ਸੋਚ ਦੀ ਦੇਣੀ ਚਾਹੀਦੀ ਆ ਕਿਉਂਕਿ ਜਿੰਨੀ ਤੁਸੀਂ ਮਾੜੀ ਸੋਚ ਲਈ ਫਿਰਦੇ ਆ ਨਾ ਖਵਰੇ ਕੋਈ ਏਡੀ ਮਾੜੀ ਸੋਚ ਵਾਲਾ ਸਾਨੂੰ ਇਨਸਾਨ ਲੀਡਰ ਮਿਲੂਗਾ ਹੁਣ ਤੁਸੀਂ ਸੁਣ ਲਓ ਮੈਂ ਗੱਲਾਂ ਕੀ ਕਰਦਾ ਇਹ ਆ ਸੁਣੋ ਮੁੱਖ ਮੰਤਰੀ ਹੁੰਦੇ ਮੈਨੂੰ ਨਹੀਂ ਲੱਗਦਾ ਦੇਖੋ ਚਰਨਜੀਤ ਚੰਨੀ ਜੀ ਤਾਂ ਇੱਕ ਐਸੇ ਮੁੱਖ ਮੰਤਰੀ ਨੇ ਆਹ ਜਿਹੜੇ ਮੁੱਖ ਮੰਤਰੀ ਹੁੰਦੇ ਮੈਨੂੰ ਨਹੀਂ ਲੱਗਦਾ ਕੋਈ ਹਾਰਿਆ ਹੋਵੇ ਚਰਨਜੀਤ ਚੰਨੀ ਇੰਨੇ ਮਹਾਨ ਨੇ ਕਾਂਗਰਸ ਪਾਰਟੀ ਦੇ ਮੁੱਖ ਮੰਤਰੀ ਜਿਹੜੇ ਮੁੱਖ ਮੰਤਰੀ ਹੁੰਦੇ ਦੋਨੋਂ ਸੀਟਾਂ ਤੋਂ ਹਾਰੇ ਇੱਕ ਤੋਂ ਤਾਂ ਜਮਾਨਤ ਹੀ ਜਫਤ ਹੋਈ ਆ ਇਸ ਜਿਲ੍ਹੇ ਵਿੱਚ ਅੱਛਾ ਪਹਿਲਾ ਨੰਬਰ ਤਾਂ ਮੈਂ ਇਹ ਕਰਾਂ ਤੁਸੀਂ ਐਡੇ ਲੀਡਰ ਹੋਗੇ ਤੁਸੀਂ ਇੱਕ ਗੱਲ ਦਾ ਜਵਾਬ ਦਿਓ ਵੀ ਤੁਹਾਨੂੰ ਪਤਾ ਸੀ 2022 ਦੇ ਵਿੱਚ ਝਾੜੂ ਵਾਲਿਆਂ ਦਾ ਹਵਾ ਨੇਰੀ ਆਈ ਸੀ ਉਸ ਨੇਰੀ ਦੇ ਵਿੱਚ ਵੱਡੇ ਵੱਡੇ ਬੋਰਡ ਡਿੱਗ ਪਏ ਵੱਡੇ ਵੱਡੇ ਬੋਰਡ ਚਰਨਜੀ ਚੰਨੀ ਤਿੰਨ ਮਹੀਨਿਆਂ ਦਾ ਮੁੱਖ ਮੰਤਰੀ ਸਿਰਫ ਤੇ ਸਿਰਫ ਤਿੰਨ ਮਹੀਨਿਆਂ ਦਾ ਮੁੱਖ ਮੰਤਰੀ ਤੇ ਜਿਹੜੇ 25-25 ਸਾਲਾਂ ਦੇ ਮੁੱਖ ਮੰਤਰੀ ਸੀ ਉਹ ਬੋੜ ਮੁੱਢੋ ਪੱਟੇ ਗਏ ਜਿਹੜੇ ਡਿਫਟੀ ਸੀਐਮਸੀ ਉਹ ਹਰ ਗਏ ਪੰਜਾਬ ਦੇ ਲੋਕਾਂ ਨੇ ਉਦੋਂ ਪੰਜਾਣੀ ਵੇਖਿਆ ਉਦੋਂ ਤੱਕੜੀ ਨਹੀਂ ਵੇਖੀ ਉਦੋਂ ਫੁੱਲ ਨਹੀਂ ਵੇਖਿਆ ਸਿਰਫ ਝਾੜੂ ਵੇਖਿਆ ਤੇ ਤੁਹਾਨੂੰ ਹਲੇ ਤੱਕ ਇਹ ਚੀਜ਼ ਦਾ ਪਤਾ ਨਹੀਂ ਚਲੋ ਗਾ ਤੁਹਾਡੀਆਂ ਗੱਲਾਂ ਸੁਣਦੇ ਫਿਰ ਜਵਾਬ ਦੇਣ ਬੋਲ ਰਹੇ ਸੀਗੇ ਨੇੜੇ ਟੇਲੇ ਇਸ ਕਰਕੇ ਉਹ ਕੀ ਬੋਲਣਗੇ ਤੇ ਦੂਜੀ ਗੱਲ ਮੈਂ ਚਰਨਜੀਤ ਚੰਨੀ ਜੀ ਨੂੰ ਚਲੋ ਦੂਜੀ ਗੱਲ ਦਾ ਜਵਾਬ ਬਾਝ ਦਿੰਨੇ ਆ ਰਹੀ ਗੱਲ ਚਰਨਜੀ ਚੰਨੀ ਆਪ ਦੀਆਂ ਦੋਨੋਂ ਸੀਟਾਂ ਤੋਂ ਹਾਰ ਕੇ ਇੱਕ ਥਾਂ ਤੋਂ ਜ਼ਮਾਨਤ ਵੀ ਜਬਤ ਹੋ ਗਈ ਤਾਂ ਫਿਰ ਮੈਂ ਤੁਹਾਨੂੰ ਇੱਕ ਬੇਨਤੀ ਕਰਦਾ ਕਿ ਗਿੱਦੜਵਾ ਤੋਂ ਚੱਲ ਕੇ ਕੋਈ ਵਿਅਕਤੀ ਤੁਹਾਡੀ ਪੁੱਠੀ ਸ਼ਾਹ ਲਵਾ ਦੇ ਤੁਸੀਂ ਉਹਦਾ ਕੀ ਕਹੋਗੇ ਮੈਨੂੰ ਇਹ ਸਮਝ ਨਹੀਂ ਆ ਰਹੀ ਤੁਸੀਂ ਆਪ ਦੀ ਗੱਲ ਕਾਹ ਤੋਂ ਲਕ ਹੋ ਰਹੇ ਆ ਇੱਕ ਹਾਰੇ ਹੋਏ ਨੂੰ ਮੰਤਰੀ ਬਣਾ ਤੋ ਗੱਲ ਵੱਖਰੀ ਆ ਇੱਕ ਸਿਆਣਿਆਂ ਦੀ ਕਹਾਵਤ ਸੀ ਪਰ ਕਹਾਵਤ ਹੈ ਮਤਲੇ ਸ਼ੇਰ ਜੇ ਤਾਂ ਚੰਗਾ ਹੋ ਜਾਣਾ ਪਰ ਮੈਂ ਕਹਿ ਲੈ ਕਹੂੰਗਾ ਕਹਿੰਦਾ ਜਿੱਤ ਜਿੱਤ ਤਾਂ ਹਰ ਕੋਈ ਕਰਦਾ ਹਰਕੇ ਵੇਖ ਸਰੀਰਾ ਕਹਿੰਦਾ ਜਿੱਤ ਜਿੱਤ ਤਾਂ ਹਰ ਕੋਈ ਕਰਦਾ ਹਰਕੇ ਵੇਖ ਸਰੀਰਾ ਹਾਰੇ ਦਾ ਮੁੱਲ ਜਿੱਤੇ ਦਾ ਮੁਲ ਕੌਡੀ ਪੈਂਦਾ ਹਾਰੇ ਦਾ ਮੁਲ ਹੀਰਾ ਰਵਨੀਤ ਬਿੱਟੂ ਜਿਹਨੂੰ ਲੋਕਾਂ ਨੇ ਐਮਪੀ ਤੋਂ ਹਰਾਤਾ ਐਮਪੀ ਤੋਂ ਹਰਾਉਣ ਤੋਂ ਬਾਅਦ ਹਾਰੇਆ ਚਲੋ ਮੰਤਰੀ ਬਣ ਗਿਆ ਪਰ ਚਰਨਜੀਤ ਸਿੰਘ ਚੰਨੀ ਸਾਬਕਾ ਮੁੱਖ ਮੰਤਰੀ ਤੇਰੇ ਬਰੋਬਰੀ ਬੈਠਾ ਨਾ ਜੇ ਪੰਜਾਬ ਦੇ ਲੋਕਾਂ ਨੇ ਉਹਨਾਂ ਟਾਈਮਾਂ ਤੇ ਹਰਾਇਆ ਸੀ ਤਾਂ ਇੰਨੀ ਲੀਡ ਦੇ ਨਾਲ ਜਿੱਤਿਆ ਵੀ ਕੋਈ ਨਹੀਂ ਫਿਰ ਤੇਰੇ ਬਰੋਬਰੀ ਬਿਠਾਇਆ ਵੇਖ ਉੱਥੇ ਵੇਖ ਉੱਥੇ ਚੰਗੀ ਤਰ੍ਹਾਂ ਵੇਖਿਆ ਕਰ ਨਾ ਡਰਿਆ ਕਰ ਉਹਦੇ ਕੋਲ ਕਿਉਂ ਡਰਦਾ ਚਰਨਜੀਤ ਸਿੰਘ ਚੰਨੀ ਤੁਹਾਡੇ ਸਾਰੇ ਲੀਡਰਾਂ ਨਾਲੋਂ ਚੰਗਾ ਆਇਆ ਕਿਉਂ ਆਇਆ ਪੰਜਾਬ ਦਾ ਸਟੈਂਡ ਤਾਂ ਲੈ ਗਿਆ ਪੰਜਾਬ ਦੇ ਮਗਰ ਖੜਤਾ ਗਿਆ ਤੁਸੀਂ ਤੂੰ ਕਿਸਾਨਾਂ ਦਾ ਵਿਰੋਧੀ ਤੂੰ ਸਿੱਖਾਂ ਦਾ ਵਿਰੋਧੀ ਤੂੰ ਖਾਲਸਿਆਂ ਦਾ ਵਿਰੋਧੀ ਤੂੰ ਕੁਰਸੀ ਦਾ ਭੁੱਖਾ ਬਸ ਗੱਲ ਖਤਮ ਏ ਮਾਫੀ ਚਾਹੁੰਨਾ ਪਰ ਤੁਸੀਂ ਬੜੇ ਚੰਗੇ ਇਨਸਾਨ ਆ ਮੈਂ ਤੁਹਾਡੀ ਇੱਜ਼ਤ ਵੀ ਬਹੁਤ ਕਰਦਾ ਰਵਨੀਤ ਬਿੱਟੂ ਜੀ ਤੁਹਾਡੀ ਇੱਜ਼ਤ ਵੀ ਬਹੁਤ ਕਰਦਾ ਪਰ ਤੁਹਾਡੀਆਂ ਗੱਲਾਂ ਦੇ ਜਿਹੜੇ ਜਵਾਬ ਆ ਉਹ ਮੈਂ ਜ਼ਰੂਰ ਦੇਣੇ ਆ ਇਹ ਮੇਰੀ ਬੇਨਤੀ ਆ ਫੇਰ ਜਿਹੜਾ ਕਹਿ ਲੋ ਜਿਨ੍ਹਾਂ ਦੇ ਤੁਸੀਂ ਗੋਡੀ ਲਾ ਕੇ ਬੈਠੇ ਆ ਹਰਕੇ ਚਰਨ ਜੀ ਚੰਨੀ ਤੇ ਤੁਹਾਡੇ ਚ ਇਹ ਫਰਕ ਆ ਜਿਨ੍ਹਾਂ ਦੇ ਤੁਸੀਂ ਗੋਡੀ ਲਾ ਕੇ ਬੈਠੇ ਆ 3 ਮਹੀਨਿਆਂ ਦੇ ਮੁੱਖ ਮੰਤਰੀ ਨੇ ਪੰਜਾਬ ਦੇ ਕਿਸਾਨਾਂ ਪਿੱਛੇ ਅੱਖਾਂ ਵਿਖਾਤੀਆਂ ਸੀ ਪੰਜਾਬ ਦੇ ਲੋਕਾਂ ਪਿੱਛੇ ਪੀਐਮ ਦੇ ਨਾਲ ਪੰਗਾ ਲੈ ਲਿਆ ਸੀ ਤੇ ਫਰ ਕਹਿਣਾ ਕਿ ਤੁਸੀਂ ਲੋਕ ਕੁਰਸੀਆਂ ਦੇ ਸੋਚਦੇ ਆ ਉਹਨੇ ਫਿਰ ਪੰਜਾਬ ਦੇ ਲੋਕਾਂ ਦਾ ਸੋਚ ਲਿਆ ਤੇ 2024 ਦੇ ਵਿੱਚ ਲੋਕਾਂ ਨੇ ਚੰਗੀ ਲੀਡ ਕੱਢ ਕੇ ਮੈਂ ਕਹਿਣਾ ਐਨੀ ਲੀਡ ਡੀਜੇ ਵਾਲਿਆਂ ਦੀ ਲੰਮੀ ਨਹੀਂ ਹੁੰਦੀ ਜਿੰਨੀ ਉਹਦੀ ਵੋਟਾਂ ਦੀ ਸੀਗੀ ਤੇ ਤੇਰੇ ਬਰੋਬਰ ਬਿਠਾਇਆ ਪਿਆ ਅਸਲ ਦੇ ਵਿੱਚ ਤਾਂ ਇਹ ਜਿਹੜੀ ਹਾਰੀ ਹੋਈ ਸੀਟ ਤੇ ਹੁਣ ਤੁਹਾਨੂੰ ਪਲਾਉ ਮਨਿਸਟਰ ਵੀ ਬਣਾਤਾ ਉਹਨਾਂ ਨੇ ਜੋ ਮਰਜ਼ੀ ਕਰਤਾ ਪਰ ਐਡਾ ਮੈਂ ਕਹਿੰਨਾ ਦਰਦ ਬਾਣੀ ਦਾ ਜਿਹੜਾ ਇੱਕ ਜਿੱਤ ਕੇ ਜਾਣਾ ਯਾਰ ਇਹ ਕਿਵੇਂ ਬੈਠਣਾ ਫਰਕ ਹੁੰਦਾ ਹੁਣ ਗਾਂਧੀ ਗੱਲ ਸੁਣੋ ਤੁਸੀਂ ਤੁਹਾਨੂੰ ਸਮਝ ਆਇਆ ਬਹੁਤ ਵਾਰ ਉਹਨਾਂ ਨੂੰ ਬੇਨਤੀ ਕੀਤੀ ਆ ਕਿ ਤੁਸੀਂ ਨਾ ਇਹੋ ਜਿਹੀਆਂ ਗੱਲਾਂ ਕਰੋ ਕਿਉਂਕਿ ਤੁਸੀਂ ਉਹ ਵਿਚਾਰੇ شریف ਆਦਮੀ ਨਹੀਂ ਟੂ ਸ਼ਟਰਾਂ ਵਾਲਿਆਂ ਦਾ ਤੁਸੀਂ ਨਾਂ ਲਿਆ ਉਹਨਾਂ ਦਾ ਕੰਮ ਵੀ ਤੁਸੀਂ ਖੋਲਿਆ ਸੀ ਜਦੋਂ ਮੁੱਖ ਮੰਤਰੀ ਸੀ ਆ ਮੈਂ ਤੁਹਾਨੂੰ ਦੋ ਤਿੰਨ ਇਹਨਾਂ ਦੀਆਂ ਗੱਲਾਂ ਦਿਖਾਉਣਾ ਵੀ ਤੁਸੀਂ ਹੈਰਾਨ ਹੋ ਜੂਗੇ ਜੀ ਇਹ ਨਾਲ ਆ ਚੰਨਜੀਤ ਚੰਨੀ ਜੀ ਇਹ ਆ ਸੱਪ ਫੜਦੇ ਆ ਵਾਹ ਜੀ ਵਾਹ ਦੂਜੀ ਚਲੋ ਛੱਡੋ ਆ ਨਹੀਂ ਹੁਣ ਇੱਕ ਜਿਹੜਾ ਸੱਪ ਤੇ ਦੂਜੀ ਨੂੰ ਛੱਡੋ ਪਹਿਲਾਂ ਸੱਪ ਤੇ ਆਈਏ ਇਹ ਸੱਪ ਤਾਂ ਫੜਦੇ ਆ ਲੋਕਾਂ ਨੇ ਪਹਿਲਾਂ ਬਣਾਏ ਸੀ ਮੁੱਖ ਮੰਤਰੀ ਹੁਣ ਬਣਾਇਆ ਸਪੇਰਾ ਹੁਣ ਸਪੇਰਾ ਮੁੱਖ ਮੰਤਰੀ ਬਣਾਉਣਾ ਇਹ ਜਿਹੜੇ ਸੱਪ ਸਾਡੇ ਪੰਜਾਬ ਦੇ ਵਿੱਚ ਪੰਜਾਬ ਦੇ ਲੋਕਾਂ ਨੇ ਪਾਲੇ ਆ ਕਿਸਾਨਾਂ ਨੂੰ ਡੰਗ ਮਾਰਦੇ ਆ ਸਿੱਖਾਂ ਨੂੰ ਡੰਗ ਮਾਰਦੇ ਆ ਮਜ਼ਦੂਰਾਂ ਨੂੰ ਡੰਗ ਮਾਰਦੇ ਆ ਇਹ ਅਸਲ ਦੇ ਵਿੱਚ ਚਰਨਜੀਤ ਚੰਨੀ ਨੇ ਥੋੜੇ ਵਰਗੇ ਸੱਤ ਫੜਨੇ ਆ ਇਹ ਬਸ ਵੇਖੀ ਚੱਲ ਬੰਦਦਾ ਕਿ ਅੱਗੋਂ ਵੇਖੀ ਚੱਲ ਲੈ ਇਹ ਵੇਖੀ ਚੱਲੋ ਜਿਹੜਾ ਚਰਨਜੀਤ ਚੰਨੀ ਜਿਹਦਾ ਸਭ ਤੋਂ ਵੱਡਾ ਕਾਰਨਾਮਾ ਹੈ ਜਿਹੜਾ ਮੈਂ ਦੇਖ ਰਿਹਾ ਸੀ ਕਿ ਸਭ ਤੋਂ ਪਹਿਲਾਂ ਤਾਂ ਆਹ ਜਿਹੜੀ ਮਾੜੀ ਸੋਈ ਵੇਖੋ ਜੀ ਉਹਨਾਂ ਦਾ ਟ੍ਰੇਡ ਮਾਰਕ ਦੇਖੋ ਕੀ ਆ ਵਾ ਵਾ ਟ੍ਰੇਡਮਾਰਕ ਦੇਖੋ ਚਰਨਜੀਤ ਚੰਨੀ ਜੀ ਕੀ ਹਰਕਤਾਂ ਕਰਦੇ ਆ ਮੰਤਰੀ ਤੇ ਮੁੱਖ ਮੰਤਰੀ ਹੋ ਕੇ ਇਹ ਮਸ਼ਹੂਰ ਹੋਇਆ ਸੀ ਉਹਨਾਂ ਦਾ ਹਰ ਜਗ੍ਹਾ ਪੋਸਟਰ ਲੱਗੇ ਸੀ ਕੰਧਾਂ ਤੇ ਇਹ ਪੋਸਟਰ ਕਿਹੜਾ ਸੀ ਉਹ ਸੋਣੀ ਲੋ ਪੰਜਾਬ ਦੇ ਲੋਕੋ ਇੰਨੀ ਤਾਂ ਆਪਾਂ ਨੂੰ ਸੋਚ ਰੱਖਣੀ ਪੈਣੀ ਆ ਚਰਨਜੀਤ ਸਿੰਘ ਚੰਨੀ ਦਾ ਇੱਕ ਕੁੜੀ ਆ ਉਹਦੇ ਐਂ ਹੱਥ ਰੱਖਿਆ ਢੂਈ ਤੇ ਮਤਲਬ ਪਿੱਛੇ ਐਸ ਤਰ੍ਹਾਂ ਉਹ ਕਿਸੇ ਨੇ ਗੋਲ ਮਾਰਕ ਕਰਤਾ ਹੁਣ ਬੇਟਾ ਹੱਥ ਕਰੀ ਅੱਗ ਆ ਇੱਧਰ ਲੱਕਰੀ ਆਉਂਦਾ ਇੱਥੇ ਕੈਮਰੇ ਕਿ ਕਰ ਆਹੀ ਕਰ ਇਹ ਆ ਜਿਵੇਂ ਆਪਾਂ ਕਿਸੇ ਨੂੰ ਇਸ਼ਾਰਾ ਨਹੀਂ ਕਰਦੇ ਹੁੰਦੇ ਜਿਵੇਂ ਇਸ ਤਰ੍ਹਾਂ ਇਹ ਕਿਸੇ ਜਦੋਂ ਮੈਂ ਵੋਟਾਂ ਚੋੜਦਾ ਜਦੋਂ ਖੜਦਾ ਐ ਐਮਐਲਏ ਦੀ ਚੋਣ ਲੜਦਾ ਐਮਪੀ ਦੀ ਚੋਣ ਲੜਦਾ ਉਸ ਟਾਈਮ ਤੇ ਕੁਝ ਐਹੋ ਜਿਹੇ ਬੰਦੇ ਹੁੰਦੇ ਜਿਨ੍ਹਾਂ ਨੂੰ ਮੈਂ ਮੂੰਹ ਤੇ ਨਹੀਂ ਕਹਿ ਦਿੰਦਾ ਕਿਵੇਂ ਮੈਨੂੰ ਵੋਟ ਪਾਓ ਜੇ ਫਿਰ ਮੈਂ ਉਹਨਾਂ ਨਾਲ ਹੱਥ ਮਿਲਾ ਕੇ ਨਾ ਤੇ ਉਹਨਾਂ ਦੇ ਐ ਕਰਦਾ ਮੈਂ ਹੋ ਸਕਦਾ ਉਹਤੀ ਪੈਨ ਨੂੰ ਕੋਈ ਕੰਮ ਹੋਵੇ ਤੇ ਚਰਨਜੀਤ ਸਿੰਘ ਚੰਨੀ ਨੇ ਕਹਤਾ ਹੋਵੇ ਬੇਫਿਕਰ ਰੋ ਬੇਟਾ ਪਰ ਹੁਣ ਸੋਚਣ ਵਾਲੇ ਨੇ ਤਾਂ ਜੋ ਮਰਜੀ ਸੋਚੀ ਜਾਓ ਜੇ ਆਪਾਂ ਪਹਿਲੀ ਗੱਲ ਤਾਂ ਲੀਡਰਾਂ ਦੇ 100 ਇਸ਼ਾਰੇ ਹੁੰਦੇ ਆ ਜ਼ਰੂਰੀ ਥੋੜਾ ਗਲਤੀ ਹੋਣਗੇ ਤੇ ਜੇਕਰ ਮਾੜੇ ਕਰਤਾਰ ਦੇ ਬੰਦੇ ਯਾਦ ਰੱਖੋ ਜਿਹੜੇ ਮਾੜੇ ਕਰਤਾਰ ਦੇ ਬੰਦੇ ਹੁੰਦੇ ਨਾ ਉਹ ਛੇਤੀ ਕਿਤੇ ਮਹੱਲਿਆਂ ਚ ਵਾਰ ਨਹੀਂ ਨਿਕਲਦੇ ਤਾਂ ਫਿਰ ਵੀ ਪੰਜਾਬ ਚ ਆਇਆ ਫਿਰਦਾ ਕਿ ਬਾਕੀ ਜੇਕਰ ਇੱਥੇ ਤੁਸੀਂ ਕਹਿੰਨੇ ਆ ਤਾਂ ਅਸੀਂ ਕਹੀਏ ਕੀ ਤੁਹਾਨੂੰ ਮੈਨੂੰ ਤੇ ਸਮਝ ਨਹੀਂ ਆਉਂਦੀ ਪਰ ਇੱਥੇ ਤੁਹਾਨੂੰ ਮਾੜੀ ਮੋਟੀ ਗੱਲ ਰੱਖਣੀ ਪੈਣੀ ਆ ਅੱਗੋਂ ਹੁਣ ਐਸਸੀ ਸਮਾਜ ਵਾਲਿਓ ਕਾਇਮ ਹੋ ਜਾਓ ਐਸਸੀ ਸਮਾਜ ਦੇ ਲੋਕਾਂ ਨੂੰ ਬੇਨਤੀ ਕਰਦਾ ਕਾਇਮ ਹੋ ਜਾਓ ਹੁਣ ਇਹ ਗੱਲ ਚਰਨਜੀਤ ਸਿੰਘ ਚੰਨੀ ਦੀ ਨਹੀਂ ਆਉਣੀ ਅੱਗੋਂ ਇਹ ਗੱਲ ਆਉਣੀ ਆ ਤੁਹਾਡੀ ਵਿਰਖੀ ਚੱਲੋ ਜੀ ਹੁਣ ਪੁਆਇੰਟ ਤੁਸੀਂ ਫੜਨਾ ਤੇ ਮੇਰਾ ਵੀਰ ਕੋਈ ਵੀ ਕੋਈ ਵੀ ਸਮਾਜ ਇਸ ਗੱਲ ਦਾ ਗੁੱਸਾ ਨਾ ਕਰੋ ਜੇ ਸਕੂਲਾਂ ਚ ਜਾ ਕੇ ਉਹ ਕੀ ਹਰਕਤਾਂ ਕਰਦੇ ਆ ਉਹ ਸੂਕਿਆਂ ਨੇ ਇਕੱਠੇ ਹੋ ਕੇ ਇਸ ਤਰੀਕ IIS ਅਫਸਰ ਦੀ ਮੰਤਰੀ ਆਪ ਤੇ ਆਈ ਇਸ ਆਫੀਸਰ ਨਾਲ ਵੀ ਇਹੋ ਜੀਆਂ ਹਰਕਤਾਂ ਕਰਦੇ ਸੀ ਉਸ ਵੇਲੇ ਕਿ ਇਹ ਤਾਂ ਲੋਕ ਐਸੇ ਨਹੀਂ ਇਹ ਤਾਂ ਕਿਸੇ ਘਰ ਚ ਬੰਦਮਾ ਬਾੜਨ ਵਾਲੇ ਨਹੀਂ ਗਾ ਵਾਹ ਜੀ ਵਾਹ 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 ਨੋਟ ਨੋਟ ਕਰੋ ਪੰਜਾਬ ਦੇ ਲੋਕੋ ਇਹ ਲੋਕ ਇਹੋ ਜੀ ਇਹ ਤਾਂ ਘਰਾਂ ਚ ਬਾੜਨ ਵਾਲੇ ਨਹੀਂ ਇਹ ਕਹਿ ਸਕਦਾ ਸੀ ਚਰਨਜੀਤ ਸਿੰਘ ਚੰਨੀ ਇਹੋ ਜਾਂ ਕਿ ਇਹ ਘਰਾਂ ਚ ਬਾੜਨ ਵਾਲਾ ਨਹੀਂ ਗਾ ਸਾਨੂੰ ਕੋਈ ਗੁੱਸਾ ਨਹੀਂ ਸੀ ਇਹ ਤਾਂ ਇਹੋ ਜੇ ਲੋਕ ਆ ਇਹ ਤਾਂ ਘਰਾਂ ਚ ਵਾਰਨ ਵਾਲੇ ਨਹੀਂ ਗੇ ਕਹਿਨ ਤੋਂ ਭਾਵ ਐਸੇ ਲੋਕ ਤੁਸੀਂ ਮੇਰੀ ਗੱਲ ਸੁਣੋ ਮੈਂ ਕਹਿਣਾ ਚਰਨਜੀਤ ਸਿੰਘ ਚੰਨੀ ਜੋ ਮਰਜੀ ਹੋਵੇ ਮੈਂ ਇੱਥੇ ਇਹ ਗੱਲ ਕਹਿਣਾ ਕਿ ਭਾਈ ਸਾਹਿਬ ਜਿਹੜੀ ਗੱਲ ਸੱਚ ਆ ਉਹ ਸੱਚ ਆ ਜੇਕਰ ਚਰਨਜੀਤ ਸਿੰਘ ਚੰਨੀ ਪੰਜਾਬ ਦੇ ਲੋਕਾਂ ਵਾਸਤੇ ਖੜ ਜਾਂਦਾ ਕਿਸਾਨਾਂ ਵਾਸਤੇ ਖੜ ਜਾਂਦਾ ਤੇ ਮੇਰਾ ਫਰਜ਼ ਮੰਦਾ ਸਾਰੇ ਪੰਜਾਬ ਦੇ ਲੋਕਾਂ ਦਾ ਖੜ ਭਾਨੇ ਸਿੱਧੂ ਨੇ ਪਿੰਡੋਂ ਤੋਂ ਰੋਕਿਆ ਸੀ ਭਾਨੇ ਸਿੱਧੂ ਦੇ ਵਾਸਤੇ ਗਿਆ ਉਦੋਂ ਰਵਨੀਤ ਬਿੱਟੂ ਨੇ ਬੋਲਿਆ ਚਲੋ ਛੱਡੋ ਗੱਲ ਹੁਣ ਮੈਂ ਗੱਲ ਕਹਿਣਾ ਕਿ ਤੁਸੀਂ ਅਸੀਂ ਲੋਕ ਤਾਂ ਨਹੀਂ ਘਰਾ ਚ ਬਾੜਨ ਵਾਲੇ ਠੀਕ ਆ ਚਲੋ ਮੰਨ ਲੈਨੇ ਆ ਮਾੜੀ ਕਿਸਮਤ ਪਰ ਰਾਜਾ ਜੀ ਰਵਨੀਤ ਬਿੱਟੂ ਜੀ ਰਾਜਾ ਰਵਨੀਤ ਬਿੱਟੂ ਜੀ ਮਹਾਰਾਜਾ ਰਵਨੀਤ ਬਿੱਟੂ ਜੀ ਮਹਾਨ ਆਦਮੀ ਜੀ ਤੁਹਾਨੂੰ ਤਾਂ ਲੋਕਾਂ ਨੇ ਪੰਜਾਬ ਦੇ ਵਿੱਚ ਬਾੜਿਆ ਤੁਹਾਨੂੰ ਰਾਜਨੀਤੀ ਦੇ ਵਿੱਚ ਵਾੜਿਆ ਤੁਹਾਨੂੰ ਅਹੁਦੇ ਦਿੱਤੇ ਤੁਸੀਂ ਪੰਜਾਬ ਦਾ ਘਾਣ ਕੀਤਾ ਅਸਲ ਦੇ ਵਿੱਚ ਪੰਜਾਬ ਦੇ ਵਿੱਚ ਵੜਨ ਵਾਲੇ ਤੁਸੀਂ ਨਹੀਂ ਗਏ ਤੁਸੀਂ ਉਹਨਾਂ ਨੂੰ ਕਿਉਂ ਕਹਿੰਨੇ ਆ ਤੁਹਾਨੂੰ ਪੰਜਾਬ 'ਚ ਨਹੀਂ ਆਉਣਾ ਚਾਹੀਦਾ ਤੁਸੀਂ ਪੰਜਾਬ ਵਾਸਤੇ ਅਜੇ ਤੱਕ ਕੀਤਾ ਕੱਖ ਨਹੀਂ ਤੁਸੀਂ ਸਿਰਫ ਜਿਹੜਾ ਤੁਹਾਨੂੰ ਕੁਰਸੀ ਵਿਖਾਊਗਾ ਤੁਸੀਂ ਉਹਦੀ ਗੋਡਣੇ ਨਾਲ ਲੱਗੋਗੇ ਹੁਣ ਚਰਨਜੀਤ ਸਿੰਘ ਚੰਨੀ ਦਾ ਰੌਲਾ ਕੀ ਆ ਕਿ ਜਿਹੜੇ ਪੰਜਾਬ ਦੇ ਲੋਕ ਆ ਉਹਨਾਂ ਦੀ ਮੰਗ ਆ ਕਿ ਕਾਂਗਰਸ ਆਵੇ ਤਾਂ ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ ਆਵੇ ਹੁਣ ਰਵਨੀਤ ਬਿੱਟੂ ਵਰਗਿਆਂ ਦੀ ਸੋਚੀ ਆ ਕਿ ਅਸੀਂ ਮੁੱਖ ਮੰਤਰੀ ਬਣਗੇ ਹੋਰ ਕਈ ਲੀਡਰਾਂ ਦੀ ਇਹ ਸੋਚ ਆ ਕਿ ਅਸੀਂ ਮੁੱਖ ਮੰਤਰੀ ਬਣਗੇ ਰਾਜੇ ਵੜਿੰਗ ਦੀ ਵੀ ਸੋਚ ਈ ਸੀ ਤਾਂ ਤੋਂ ਦੀ ਪੋਸਟਰਾਂ 'ਚ ਫੋਟੋ ਨਹੀਂ ਲਾਉਂਦਾ ਸੀ ਪਰ ਯਾਰ ਤੁਹਾਡੇ ਸੁਭਾਅ ਤੇ ਉਹਦੇ ਸੁਭਾਅ ਦਾ ਫਰਕ ਆ ਪੰਜਾਬ ਦੇ ਲੋਕਾਂ ਦੇ ਮਾਇਨਿਆਂ ਦਾ ਤੁਸੀਂ ਅੱਜ ਤੱਕ ਕਿਸੇ ਕਿਸਾਨ ਦੇ ਨਾਲ ਨਹੀਂ ਖੜੇ ਕਿਸੇ ਮਜ਼ਦੂਰ ਦੇ ਨਾਲ ਨਹੀਂ ਖੜੇ ਤੇ ਉਹ ਭਾਈ ਸਾਹਿਬ ਖੜ ਗਿਆ ਤੇ ਲੋਕ ਉਹਨੂੰ ਚਾਹੁੰਦੇ ਆ ਲੋਕ ਕਹਿੰਦੇ ਆ ਕਿ ਮੁੱਖ ਮੰਤਰੀ ਆਵੇ ਚਰਨਜੀਤ ਸਿੰਘ ਚੰਨੀ ਪਰ ਤੁਹਾਨੂੰ ਇਸ ਗੱਲ ਦਾ ਗੁੱਸਾ ਇਸ ਕਰਕੇ ਰਵਨੀਤ ਬਿੱਟੂ ਨੇ ਪਾਰਟੀ ਛੱਡਤੀ ਇਸ ਕਰਕੇ ਰਵਨੀਤ ਬਿੱਟੂ ਨੇ ਪਾਰਟੀ ਛੱਡਤੀ ਹਾਰਿਆ ਹੋਇਆ ਐਮਪੀ ਕੋਈ ਗੱਲ ਨਹੀਂ ਹਾਰਿਆ ਮੈਂ ਵੀ ਆ ਐਮਪੀ ਵੀ ਹਾਰੇ ਐਮਐਲਏ ਵੀ ਹਾਰੇ ਪਰ ਗੱਲ ਇਹ ਯਾਦ ਰੱਖੋ ਕਿ ਜ਼ਰੂਰੀ ਨਹੀਂ ਹੁਣ ਜੇਕ ਤੁਸੀਂ ਮੁੱਖ ਮੰਤਰੀ ਦੀ ਕੁਰਸੀ ਵੱਲ ਝਾਕਦੇ ਆ ਹਮੇਸ਼ਾ ਕਹੀ ਲੀਡਰ ਉਹਨਾਂ ਨੇ ਪੰਜਾਬ ਦੇ ਲੋਕਾਂ ਵੱਲ ਨਹੀਂ ਝਾਕਿਆ ਜਿਸ ਦਿਨ ਉਹ ਪੰਜਾਬ ਦੇ ਲੋਕਾਂ ਵੱਲ ਝਾਕ ਪੈਣਗੇ ਨਾ ਪੰਜਾਬ ਦੇ ਲੋਕ ਇਹੋ ਜਿਹੇ ਆ ਉਹ ਇਹੋ ਜਿਹਿਆਂ 20 ਕੁਰਸੀਆਂ ਇਕੱਠੀਆਂ ਕਰਕੇ ਤੁਹਾਡੇ ਕੋਲ ਰੱਖ ਦੇਣਗੇ ਕਿਹਾ ਬਹਿ ਮੁੱਖ ਮੰਤਰੀ ਤੇ ਜਿਵੇਂ ਚਰਨਜੀਤ ਚੰਨੀ ਨੂੰ ਡਾਹ ਕੇ ਦੇਤੀਏ ਕੁਰਸੀ ਹੁਣ ਤੁਸੀਂ ਭੱਜੇ ਫਿਰਦੇ ਆ ਕਿ ਕਾਂਗਰਸ ਆਉਣੀ ਆ ਕਾਂਗਰਸ ਜਿੱਤੂ ਤਾਂ ਜੇ ਚੰਨੀ ਮੁੱਖ ਮੰਤਰੀ ਲਾਉਂਗੇ ਨਹੀਂ ਤਾਂ ਫੇਰ ਹਰ ਜੁ ਕੀ ਫਾਇਦਾ ਪਰ ਰਵਨੀਤ ਬਿੱਟੂ ਜੀ ਕੋਈ ਗੱਲ ਨਹੀਂ ਪਿੰਡ ਮਰਜੋ ਤੁਹਾਨੂੰ ਨੰਬਰਦਾਰ ਹੀ ਨਹੀਂ ਮਿਲਣੀ ਤੇਰੇ ਮਨ ਦੇ ਵਿੱਚ ਆ ਕਿ ਕਿਤੇ ਤੈਨੂੰ ਮੁੱਖ ਮੰਤਰੀ ਲਾਉਣਗੇ ਉਹਨਾਂ ਨੇ ਕਦੇ ਤੈਨੂੰ ਮੁੱਖ ਮੰਤਰੀ ਨਹੀਂ ਲਾਉਣਾ ਬੀਜੇਪੀ ਵਾਲ ਨੇ ਇਹ ਗੱਲ ਯਾਦ ਰੱਖਿਆ ਜੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਰਵਨੀਤ ਬਿੱਟੂ ਜੀ ਗੁੱਸਾ ਨਾ ਕਰਿਆ ਜੇ ਤੁਸੀਂ ਆ ਐ ਜਦੋਂ ਨੂਨ ਲਾਇਆ ਨਾ ਕਿ ਇਹ ਲੋਕ ਘਰਾਂ ਚ ਵੜਨ ਵਾਲੇ ਨਹੀਂਗੇ ਇਹਨਾਂ ਲੋਕਾਂ ਦਾ ਸਿੱਦਕ ਬਹੁਤ ਤਗੜਾ ਹੁੰਦਾ ਯਾਦ ਰੱਖਿਆ ਜੀ ਤੁਹਾਡੇ ਨਾਲੋਂ ਜ਼ਿਆਦਾ ਹੀ ਇਮਾਨਦਾਰ ਹੁੰਦੇ ਤੁਸੀਂ ਚਰਨ ਜੀ ਚੰਨੀ ਨੂੰ ਕਹਿੰਦੇ ਕਿ ਘਰੇਵਾੜ ਨਾਲ ਨਹੀਂ ਸਾਨੂੰ ਕੋਈ ਦੁੱਖ ਨਹੀਂ ਸੀ ਕੀ ਕਿਹਾ ਇਹ ਲੋਕ ਘਰਾ ਚਵਾੜ ਨਾਲੇ ਨਹੀਂਗੇ ਵਾਹ ਯਾਰ ਕਿਆ ਸੋਚ ਸਦਕੇ ਜਾਈਏ ਚਲੋ ਛੱਡੋ ਤੁਸੀਂ ਤੁਹਾਡੇ ਅੱਗੇ ਕੀ ਮੱਥਾ ਮਾਰਨ ਠੀਕ ਹੈ ਜੀ